ਦੋਸਤੋ, GILL Neeli Ravi Dairy Farming 47 ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਆ। ਅੱਜ ਦੀ ਵੀਡੀਓ ਜਿਹੜੀ ਕਿ ਤੁਹਾਡੇ ਲਈ ਬਹੁਤ ਖਾਸ ਵੀਡੀਓ ਹੋਊਗੀ। ਜਿਵੇਂ ਕਿ ਤੁਹਾਨੂੰ ਪਤਾ ਵੀ ਆਪਾਂ ਬਾਦਲ ਫਾਰਮ ਤੋਂ ਇੱਕ ਬਹੁਤ ਵਧੀਆ ਟੌਪ ਦਾ ਨਗੀਨਾ ਲਿਆ, ਜਿਸ ਦਾ ਨਾਮ ਰੱਖਤਾ ਜੀ ਮੁਲਤਾਨ। ਅੱਜ ਤੋਂ ਕੁਝ ਦਿਨ ਪਹਿਲਾਂ ਜਿਹੜਾ ਸੌਦਾ ਹੋਇਆ ਤੇ ਆਹ ਜਿਹੜਾ ਬਾਦਲ ਫਾਰਮ ਦਾ ਵਿਊ ਦੇਖ ਸਕਦੇ ਆ ਤੁਸੀਂ, ਤੇ ਆਪਣੇ ਸੱਜਣ ਮਿੱਤਰ ਕਈ ਭਰਾ ਆਏ ਆ, ਉਹਨਾਂ ਨਾਲ ਵੀ ਮਿਲਾਉਣੇ ਆ। ਤੁਹਾਨੂੰ ਪਤਾ ਵੀ ਨੀਲੀ ਰਾਵੀ ਤੇ ਚੰਗਾ ਚੰਗਾ ਕੰਮ ਕਰਦੇ ਹੋਏ, ਤੇ ਅੱਜ ਜਿਹੜਾ ਕਿ ਤੁਹਾਨੂੰ ਪ੍ਰੋਪਰ ਡਿਟੇਲ ਸਾਰਾ ਬਾਇਓ ਡਾਟਾ ਦੱਸਾਂਗੇ, ਕਿਹੜਾ ਕਿਹੜਾ ਮਾਲੀ ਜਾਂ ਕਿਸ ਤਰ੍ਹਾਂ ਮੱਝ ਜਾਂ ਪ੍ਰੋਪਰ ਡਿਟੇਲ ਦੱਸਾਂਗੇ ਤੁਹਾਨੂੰ ਤੇ ਮਿਲਾਉਣੇ ਆ ਭਰਾਵਾਂ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ ਜੀ, ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ, ਸਤਿ ਸ੍ਰੀ ਅਕਾਲ।
ਤੇ ਹੋਰ ਬਾਈ ਜੀ, ਨਾਮ ਕੀ ਹੈ ਜੀ ਆਪਣਾ?
ਕੁਲਵੰਤ ਸਿੰਘ ਜੀ,
ਠੀਕ ਹੈ ਜੀ, ਪਿੰਡ ਜੀ?
ਅਮਰਗੜ੍ਹ ਜੀ।
ਠੀਕ ਹੈ। ਨਾਲ ਆਪਣੇ ਵੱਡੇ ਵੀਰ ਯਾਦਵਿੰਦਰ ਬਾਈ ਜੀ। ਸਤਿ ਸ਼੍ਰੀ ਅਕਾਲ ਬਾਈ ਜੀ। ਹੋਰ ਸੁਣਾਓ ਜੀ, ਕੀ ਹਾਲ ਹੈ ਜੀ? ਤੇ ਅੱਜ ਫਿਰ ਨਵੀਂ ਖੁਸ਼ਖਬਰੀ ਦੇਣ ਆਏ ਆਪਾਂ, ਤੇ ਨਾਲ ਆਪਣੇ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਡਾਕਟਰ ਸਾਹਿਬ, ਤੁਸੀਂ ਫਿਰ ਫਾਰਮ ਤੇ ਇੱਥੇ ਕਰਦੇ ਆ ਵਰਕ, ਹੈ ਨਾ ਜੀ? ਨਾਲ ਆਪਣੇ ਹੋਰ ਭਰਾ ਖੜੇ। ਸਤਿ ਸ਼੍ਰੀ ਅਕਾਲ ਬਾਈ ਜੀ। ਤੇ ਬਾਜਵਾ ਸਾਹਿਬ ਅੱਜ ਫਿਰ ਨਾਲ ਹੋਰ ਵੀ ਵੀਰ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ ਜੀ? ਨਾਲ ਆਪਣਾ ਭਰਾ ਜਗੂਬ ਅਲੀ। ਹੋਰ ਜਗੂਬ, ਖੁਸ਼ ਆਣ ਹੈ? ਤੇ ਨਾਲ ਬਾਈ ਦਾ ਮੁੰਡਾ। ਹੋਰ ਕੀ ਹਾਲ ਹੈ ਜੀ, ਠੀਕ ਠਾਕ ਹੋ? ਤੇ ਮਣੀ ਆਇਆ ਯਾਰ, ਉਹ ਪਿੱਛੇ ਹੀ ਤੁਰਿਆ ਫਿਰਦਾ। ਤੇ ਹੋਰ ਬਾਈ ਮਣੀ, ਕੀ ਹਾਲ ਆ? ਬਾਈ ਤੇਰਾ ਬਹੁਤ ਧੰਨਵਾਦ ਯਾਰ ਪਹਿਲਾਂ ਤਾਂ, ਤੇ ਭਰਾਵਾਂ ਦਾ ਸਾਥ ਆ ਜਿਹੜਾ ਇੱਥੋਂ ਤੱਕ ਪਹੁੰਚਾਇਆ ਅੱਜ। ਤੇ ਆਪਾਂ ਜਿਵੇਂ ਕਿ ਤੁਹਾਨੂੰ ਪਤਾ ਵੀ ਮੁਲਤਾਨ ਬੁੱਲ ਲਿਆ ਵਾ, ਤੇ ਉਹਦੇ ਬਾਰੇ ਗੱਲਬਾਤ ਕਰਦੇ ਆ। ਅੰਕਲ ਜੀ, ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ ਜੀ, ਮਿਹਰਬਾਨੀ ਤੁਹਾਡੀ ਜਿਹੜਾ ਤੁਸੀਂ ਐਡਾ ਮਾਨ ਸਨਮਾਨ ਕੀਤਾ ਸਾਡਾ ਜੀ। ਤੇ ਅੰਕਲ ਜੀ, ਅੱਜ ਜਿਹੜਾ ਅਸੀਂ ਬੁੱਲ ਲਿਆ ਤੁਹਾਡੇ ਤੋਂ, ਤੇ ਉਹਦੇ ਬਾਰੇ ਡਿਟੇਲ ਦੱਸੋ ਵੀ ਇਹਦਾ ਜਿਹੜਾ ਬੈਕਗਰਾਉਂਡ ਆ ਉਹ ਕਿੱਥੇ ਜਾ ਕੇ ਜੁੜਦਾ, ਯਾਨੀ ਕਿ ਜੇ ਆਪਾਂ ਗੱਲ ਕਰੀਏ ਇਹਦਾ ਇੰਡੀਆ ਦਾ ਬਲੱਡ ਆ ਜਾਂ ਪਾਰ ਦਾ ਬਲੱਡ ਆ?
ਇਹ ਜੀ ਪਾਰ ਦਾ ਬਲੱਡ ਹੈ।
ਹਾਂਜੀ
ਇਹ ਬੱਚਾ ਜਿਹੜਾ, ਇਹਦਾ ਨਾਂ ਅਸੀਂ ਮੁਲਤਾਨ ਰੱਖਿਆ, ਸ਼ਹਿਨਸ਼ਾਹ ਦੀ ਬਲੱਡ ਲਾਈਨ ਹੈ।
ਹਾਂਜੀ, ਅੱਛਾ ਜੀ, ਠੀਕ ਹੈ ਜੀ,
ਇਹ ਬੱਚੇ ਦੀ ਆਹ ਮਾਂ ਖੜੀ ਹੈ, ਠੀਕ ਹੈ ਜੀ।
ਠੀਕ ਹੈ ਜੀ।
ਉਹ ਉਹਦੇ ਪਿਓ ਦੀ ਮਾਂ ਹੈ ਇਸ ਬੱਚੇ ਦੀ, ਇਹਦੇ ਪਿਓ ਦੀ ਮਾਂ ਹੈ।
ਇਹਦਾ ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ,
ਇਹ ਸਾਰੀ ਪਾਰ ਦੀ ਬਲੱਡ ਲਾਈਨ ਹੈ।
ਠੀਕ ਹੈ ਜੀ। ਇੱਕ ਉਧਰ ਭੈਣ ਖੜੀ ਹੈ ਜੀ।
ਇਸ ਬੱਚੇ ਦੀ ਉਹ ਭੈਣ ਹੈ।
ਠੀਕ ਹੈ ਜੀ।
ਹਾਂਜੀ,
ਉਹ ਮਾਂ ਪਿਓ ਦੋਵਾਂ ਦੇ ਸੇਮ ਆ?
ਮਾਂ ਪਿਓ ਦੋਵਾਂ ਦੇ ਸੇਮ ਹੈ।
ਠੀਕ ਹੈ ਜੀ।
ਹਾਂਜੀ,
ਤੇ ਇੱਕ ਹਾਂਜੀ, ਤੇ ਹਾਂਜੀ, ਤੇ ਆਪਾਂ ਤੁਹਾਨੂੰ ਮਿਲਾਉਣੇ ਆ ਯਾਦਵਿੰਦਰ ਬਾਜਵਾ ਵੀਰ ਜੀ ਨਾਲ, ਕਿਉਂਕਿ ਤੁਹਾਨੂੰ ਪਤਾ ਇਹਨਾਂ ਦਾ ਨੀਲੀ ਰਾਵੀ ਦੇ ਵਿੱਚ ਪੁਰਾਣਾ ਤਜਰਬਾ।
ਤੇ ਇਹ ਤੋਕੜ ਮੱਝ ਏ, ਇਹ ਖੰਗੜੇ ਕੋ ਗੱਭਣ ਵੀ ਏ।
ਪੁਰਾਣੇ ਤਜਰਬੇ ਦੇ ਮੁਤਾਬਕ ਜਿਵੇਂ ਕਿ ਤੁਹਾਨੂੰ ਪਤਾ ਵੀ 2000 ਜਿਹੜਾ 2024 ਤੇ 25 ਦਾ ਇਹ ਭਰਾ ਵੱਲੋਂ ਹੋਲਡ ਰਿਕਾਰਡ ਆ 25 ਕਿਲੋ 800 ਗ੍ਰਾਮ ਦਾ, ਜਿਹੜਾ ਕਿ ਆਪਾਂ ਚੜੇਕ ਮੇਲੇ ਦੇ ਵਿੱਚ ਬਣਾਇਆ ਸੀ।
ਹਾਂਜੀ
ਇੰਡੀਆ ਦਾ ਜਿਹੜਾ ਮੇਲੇ ਦਾ ਰਿਕਾਰਡ ਆ ਉਹ ਭਰਾ ਨਾਲ ਵੱਲੋਂ ਹੋਲਡ ਕੀਤਾ ਆ ਭਾਗਪਰੀ ਦਾ। ਤੇ ਬਾਈ ਜੀ ਹੁਣਾਂ ਨਾਲ ਗੱਲ ਕਰਾਉਣੇ ਆ, ਮਾੜਾ ਮੈਕ ਲਿਓ ਬਾਈ, ਤੇ ਬਾਇਆ ਸਾਹਿਬ ਲਾ ਲਿਓ ਮੈਕ ਨੂੰ। ਬਾਇਆ ਸਾਹਿਬ, ਮੇਲੇ ਦਾ ਬਹੁਤ ਜ਼ਿਆਦਾ ਤਜਰਬਾ ਤੁਹਾਡਾ ਹਨਾ ਜੀ?
ਹਾਂਜੀ ਹਾਂਜੀ।
ਆਪਾਂ ਫਿਰ ਕਿਹੜਾ ਟਰੈਕਟਰ ਜਿੱਤਿਆ ਸੀ ਮੇਲੇ 'ਚ?
ਸੋਨਾਲੀਕਾ।
ਸੋਨਾਲੀਕਾ ਜਿੱਤਿਆ ਸੀ ਹਨਾ ਜੀ?
ਹਾਂਜੀ ਹਾਂਜੀ,
ਤੇ ਆਪਣਾ ਹੋਲਡ ਰਿਕਾਰਡ ਹੀ ਪਿਆ ਜੇ।
ਬਿਲਕੁਲ ਜੀ।
ਉਹ ਮਤਲਬ ਕਿ ਸਮਾਂ ਹਨਾ ਜੀ।
ਇਹਦੇ ਵਕਤ ਹੈ ਜੀ ਹਾਂ, ਸਾਰੇ ਭੈਣ ਭਰਾ ਮਿਹਨਤ ਕਰਦੇ ਨੇ ਜੀ। ਵੇਖੋ ਇਹਦੇ ਚ ਜਿੰਨੇ ਵੀ ਆਪਣੇ ਵੀਰ ਨੇ ਤੇ ਦੁਨੀਆ ਪਰਾਂ ਤੋਂ ਪਰਾਂ ਪਈ ਹੈ ਜੀ।
ਹਾਂਜੀ ਹਾਂਜੀ ਤੇ ਹਾਂਜੀ
ਇਹ ਤੇ ਪਰਮਾਤਮਾ ਨੇ ਤਰੱਕੀ ਬਖਸ਼ਣੀ ਹੁੰਦੀ, ਕੀ ਪਤਾ ਕਿਹੜੇ ਪਸ਼ੂ ਨੂੰ ਤੇ ਉਹਦੇ ਮਾਲਕ ਨੂੰ ਕਿਹਨੂੰ ਦੇਣੀ ਹੈ, ਇਹ ਤੇ ਉਹਦੇ ਹੱਥ ਡੋਰ ਹੈ ਜੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਵੇਖੋ ਸਾਰੇ ਚੰਗਾ ਕਰਨ ਦੀ ਵੀ ਕੋਸ਼ਿਸ਼ ਕਰਦੇ ਨੇ, ਇਹ ਤਾਂ ਸਿਰਫ ਇੱਕ ਆਪਣੀ ਅੱਖ ਦਾ ਤੇ ਆਪਣਾ ਤਜਰਬਾ ਹੁੰਦਾ ਹੈ ਵੇਖਣ ਦਾ ਪਸ਼ੂ।
ਹਾਂਜੀ, ਠੀਕ ਹੈ ਜੀ। ਹਾਂਜੀ, ਤੇ ਬਾਜਵਾ ਸਾਹਿਬ, ਤੁਸੀਂ ਬਹੁਤ ਲੰਮੇ ਟਾਈਮ ਤੋਂ ਜਿਵੇਂ ਕਿ ਨੀਲੀ ਰਾਵੀ ਵਿੱਚ ਵਰਕ ਕਰਦੇ ਆ, ਇਸ ਫਾਰਮ ਤੋਂ ਕਿਹੜਾ ਬੁੱਲ ਜਿਹੜਾ ਸਭ ਤੋਂ ਪੁਰਾਣਾ ਬੁੱਲ ਜਿਹੜਾ ਤੁਹਾਡੇ ਫਾਰਮ ਤੇ ਗਿਆ ਸੀ?
ਹਾਂਜੀ ਹਾਂਜੀ। ਹੀਰਾ ਬੁੱਲ,
ਹੀਰਾ ਬੁੱਲ, ਯਾਨੀ ਕਿ ਆਪਣੇ
ਜਿਹੜੇ ਉਹ ਮਲੋਟ ਵਾਲੇ ਮੁੰਡੇ ਲੈ ਕੇ ਗਏ ਸਨ।
ਮਲੋਟ ਤੋਂ ਤੁਹਾਡੇ ਕੋਲ ਚਲਾ ਗਿਆ ਸੀ, ਉਹਦੀਆਂ ਆਪਣੇ ਕੋਲ ਫੋਟੋਆਂ ਵੀ ਪਈਆਂ, ਡਾਟਾ ਵੀ ਪਿਆ ਹਨਾ ਜੀ।
ਹਾਂਜੀ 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 ਹਾਂਜੀ। ਉਹਦੀਆਂ ਝੋਟੀਆਂ ਵੀ ਨੇ ਆਪਣੇ ਕੋਲ।
ਬਾਜਵਾ ਸਾਹਿਬ, ਇਹਦੀਆਂ ਝੋਟੀਆਂ ਤੁਹਾਡੇ ਕੋਲ ਪਹਿਲੇ ਯਾਨੀ ਕਿ ਸੂਏ ਦੇ ਵਿੱਚ
ਪਹਿਲਣ ਝੋਟੀ ਨੇ ਸਾਡੇ ਕੋਲ, ਪਹਿਲਣ ਨੇ 16-17 ਕਿਲੋ ਦੁੱਧ ਕੱਢਿਆ ਉਹਨੇ।
ਤੁਹਾਡੇ ਕੋਲੇ ਹਨਾ ਜੀ?
ਹਾਂ, ਥੋੜੀ ਨਾ ਉਹ ਝੋਟੀ 'ਚ ਮਾਰਕਿੰਗ ਘੱਟ ਸੀ, ਇਸ ਕਰਕੇ ਅਸੀਂ ਉਹ ਝੋਟੀ ਲਾਈਵ ਨਹੀਂ ਕਰਾਈ, ਵੀ ਕਈ ਭੈਣ ਭਰਾਵਾਂ ਆਖਣਾ ਸੀ ਇਹ ਗ੍ਰੇਡਡ ਏ, ਐਵੇਂ ਕੁਝ ਵੀ।
ਅੱਛਾ ਜੀ, ਅੱਛਾ ਜੀ, ਯਾਨੀ ਕਿ ਮੈਂ ਤਰਾਜ ਕਰ ਜਾਂਦੇ ਕਈ ਵਾਰ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਬਾਜਵਾ ਸਾਹਿਬ, ਸੀਮਨ ਵੀ ਪਿਆ ਹੈ?
ਨਹੀਂ ਸੀਮਨ ਨਹੀਂ ਅਸਾਂ ਤਿਆਰ ਕਰਾਇਆ ਸੀ, ਕੋਸ਼ਿਸ਼ ਕੀਤੀ ਪਰ ਤਿਆਰ ਨਹੀਂ ਕਰਾਇਆ।
ਹੈ ਤੇ ਅੱਛਾ ਜੀ।
ਹਾਂਜੀ ਹਾਂਜੀ
ਤੇ ਬਾਜਵਾ ਸਾਹਿਬ, ਜਿਵੇਂ ਕਿ ਅੱਜ ਆਪਾਂ ਇੱਕ ਬੁੱਲ ਪਰਚੇਜ ਕੀਤਾ ਇੱਥੋਂ, ਉਹਦੇ ਬਾਰੇ ਉਹਦਾ ਨਾਮ ਜਿਵੇਂ ਕਿ ਤੁਸੀਂ ਆਪਾਂ ਨੂੰ ਦੱਸਿਆ ਸੀ ਵੀ ਆਪਾਂ ਇਹਦਾ ਨਾਮ ਮੁਲਤਾਨ ਰੱਖਣਾ, ਨਾਮ ਮੁਲਤਾਨ ਰੱਖਣ ਦਾ ਮਾੜਾ ਜਿਹਾ ਦੱਸਿਓ ਕਾਰਨ ਜੀ।
ਹਾਂਜੀ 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 ਹਾਂਜੀ। ਇਹਦੀ ਸਾਰੀ ਜਿਹੜੀ ਭਾਜੀ ਹਰਾਂ ਦੇ ਦੱਸਣ ਮੁਤਾਬਕ ਜਿਹੜੀ ਫਾਰਮ ਤੋਂ ਜਿਹੜੀ ਆਪਾਂ ਨੂੰ ਡਿਟੇਲ ਮਿਲੀ ਏ, ਇਹਨਾਂ ਮੱਝਾਂ ਦਾ ਸਾਰਾ ਪਿਛੋਕੜ ਹੀ ਆਪਣਾ ਡੋਗਰ ਸਾਹਿਬ ਦੇ ਫਾਰਮ ਦਾ ਹੈ, ਮੁਲਤਾਨ ਨਾਲ।
ਹਾਂਜੀ, ਮੁਲਤਾਨ ਨਾਲ, ਮੁਲਤਾਨ ਕੈਟਲ ਫਾਰਮ ਹੈ ਨਾ,
ਹਾਂਜੀ ਹਾਂਜੀ। ਤੇ ਉਹਦੇ 'ਚ ਇਹ ਸੀ ਕਿ ਇਸ ਟਾਈਮ ਜਿਹੜਾ ਮੱਝਾਂ ਦੀ ਦੁਨੀਆ ਦਾ ਜਿਹੜਾ ਕਿੰਗ ਆਪਾਂ ਆਖ ਸਕਦੇ ਆ, ਡੋਗਰ ਸਾਹਿਬ ਨੇ।
ਵਰਲਡ ਕਹੀ ਜਾਂਦੇ ਆ।
ਹਾਂ, ਵਰਲਡ ਦੇ ਵਿੱਚ ਵੀ ਅਜੇ ਤੱਕ ਉਹਨਾਂ ਦਾ ਤੋੜ ਕੋਨੀ ਕੋਈ ਆਖਣ ਨੂੰ ਕੁਛ ਆਖੀ ਹੈ।
ਹਾਂਜੀ,
ਵੇਖੋ ਵੀ ਕਿਸੇ ਬੰਦੇ ਨੇ ਸ਼ੌਂਕ ਪੂਰਾ ਕੀਤਾ ਤੇ ਮੱਝਾਂ ਦਾ ਸ਼ੌਂਕ ਉਹਨਾਂ ਤੋਂ ਉੱਤੇ ਨਹੀਂ ਕੋਈ ਕਰ, ਅਸੀਂ ਤੇ ਕੋਈ ਵੇਖਿਆ ਨਹੀਂ।
ਯਾਨੀ ਜੇ ਲਾਈਵ ਚਵਾਈਆਂ ਦਾ ਜਾਂ
ਵੇਖੋ ਸੋਸ਼ਲ ਮੀਡੀਆ ਤੇ ਹੀ ਵੇਖਦੇ ਆ ਉਹਨਾਂ ਵਰਗਾ ਸ਼ੌਂਕ, ਤੇ ਉਹਨਾਂ ਦੀਆਂ ਹੀ ਮੱਝਾਂ ਦੇ ਖਾਨਦਾਨ ਚੋਂ ਆ ਝੋਟੀ ਏ।
ਹਾਂਜੀ ਹਾਂਜੀ ਹਾਂਜੀ, ਅੱਛਾ ਜੀ,
ਇਹ ਝੋਟੀ ਪਹਿਲੇ ਸੂਏ ਪਹਿਲਣ ਝੋਟੀ ਏ, 8 ਇਹਨਾਂ ਦੇ ਰਿਕਾਰਡ ਮੁਤਾਬਕ ਦੱਸਣ ਦੇ।
ਹਾਂਜੀ, ਤੁਸੀਂ ਰਿਕਾਰਡ ਚੈੱਕ ਕੀਤਾ ਹਨਾ?
ਹਾਂ, ਤੇ ਇਹ ਝੋਟੀ 8 ਮਹੀਨਿਆਂ ਦੀ, 9 ਦੀ ਸੂਈ ਏ ਤੇ 3 ਮਹੀਨਿਆਂ ਦੀ ਗੱਭਣ ਏ।
3 ਮਹੀਨਿਆਂ ਦੀ ਗੱਭਣ ਆ, ਪਰ ਅਜੇ ਵੀ ਦੁੱਧ ਪ੍ਰੋਪਰ ਦੇ ਰਹੀ ਦੋ ਟਾਈਮ, ਬਹੁਤ ਵਧੀਆ ਦੁੱਧ ਦੇ ਰਹੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ। ਬਹੁਤ ਵਧੀਆ, ਬਹੁਤ ਵਧੀਆ।
ਜਿਹੜਾ ਆਪਾਂ ਬੁੱਲ ਲਿਆ ਵਾ
ਹੂੰ ਹੂੰ ਹੂੰ। ਉਹਦੀ ਭੈਣ ਆਂਦੇ ਨੇ।
ਉਹਦੀ ਤੇ ਆਹ ਚੈੱਕ ਕਰ ਸਕਦੇ ਤੁਸੀਂ ਕੁਆਲਿਟੀ ਇਹਦੇ ਵਿੱਚ ਜਿਹੜੀ ਪ੍ਰੋਪਰ ਮਾਰਕਿੰਗ, ਜਿਵੇਂ ਕਿ ਆਪਾਂ ਤੁਹਾਨੂੰ ਪਤਾ ਪਾਰ ਦੇ ਨਾਲ ਜੁੜੀ ਮਾਰਕਿੰਗ ਨੂੰ ਬਹੁਤ ਜ਼ਿਆਦਾ ਲਾਈਕ ਕਰਦੇ ਕਈ ਭਰਾ।
ਬਿਲਕੁਲ।
ਤੇ ਚੈੱਕ ਕਰ ਸਕਦੇ ਆ ਝੋਟੀ ਦੀ ਤੁਸੀਂ ਅਡਰ ਕੁਆਲਿਟੀ ਦੇਖ ਸਕਦੇ ਆ, ਕੁਆਲਿਟੀ ਦੇਖ ਸਕਦੇ ਆ, ਅੱਖ ਦੇਖ ਸਕਦੇ ਆ ਤੁਸੀਂ, ਸਿੰਗ ਦੀ ਬਣਾਵਟ ਚੈੱਕ ਕਰ ਸਕਦੇ ਆ।
ਤੇ ਮਾਰਕਿੰਗ ਜਿਹੜੀ ਬਿਲਕੁਲ ਜੈਨੂਅਨ ਜੀ ਪਿਛਲੇ ਪੈਰਾਂ ਤੇ, ਕਿਉਂਕਿ ਆਪਾਂ ਤੁਹਾਨੂੰ ਪਤਾ ਵੀ ਜਿੰਨੀ ਵੀ ਮਾਰਕਿੰਗ ਲਾਈਕ ਕਰਦੇ ਆ ਪਿਛਲੇ ਪੈਰਾਂ ਤੇ, ਅਗਲੇ ਮਾਰਕਿੰਗ 'ਚ ਆ ਵੀ ਜਾਣ ਤਾਂ ਵੀ ਕੋਈ ਨਹੀਂ, ਨਾ ਆਉਣ ਤੇ ਤਾਂ ਵੀ ਕੋਈ ਨਹੀਂ। ਉਸ ਤੋਂ ਬਾਅਦ ਚੈੱਕ ਕਰੋ ਜੀ ਇਹਦੀ ਕੁਆਲਿਟੀ ਸਾਰੀ ਤੁਸੀਂ ਦੇਖ ਲਿਓ। ਪੂਛ ਜਿਹੜੀ ਅੱਧਿਓ ਜ਼ਿਆਦੀ ਵਾਈਟ ਆ ਗਈ ਜੀ, ਜਿਹੜਾ ਹਵਾਨੇ ਦੇ ਨਿਸ਼ਾਨ ਵੀ ਆ ਗਿਆ ਜੀ। ਉਸ ਤੋਂ ਬਾਅਦ ਇੱਕ ਵੀਰ ਆ ਇੱਥੇ ਫਾਰਮ ਦੇ ਵਿੱਚ ਜਿਹੜਾ ਵਰਕ ਕਰਦਾ, ਤੇ ਉਹਦੇ ਨਾਲ ਗੱਲਬਾਤ ਕਰਾਉਣੀ। ਸਤਿ ਸ਼੍ਰੀ ਅਕਾਲ ਜੀ, ਉੱਚੀ ਬੋਲਿਓ।
ਸਤਿ ਸ਼੍ਰੀ ਅਕਾਲ ਜੀ।
ਇਹ ਬਾਈ, ਜਦੋਂ ਇਹ ਫਾਰਮ ਦੇ ਉੱਤੇ ਜਾਨਵਰ ਆਏ ਸੀ ਤੁਸੀਂ ਉਸ ਟਾਈਮ ਤੋਂ ਹੀ ਇੱਥੇ ਹੋ?
ਹਾਂਜੀ, ਮੇਰੇ ਫਾਦਰ ਸਾਹਿਬ ਹੈ ਜੀ ਉਸ ਟਾਈਮ ਤੋਂ, ਮਤਲਬ ਇੱਥੇ।
ਅੱਛਾ, ਉਸ ਤੋਂ ਬਾਅਦ ਤੁਹਾਨੂੰ ਪ੍ਰੋਪਰ ਇਹਦੇ ਬਾਰੇ ਜਾਣਕਾਰੀ ਹੈ ਨਾ ਜੀ?
ਹਾਂਜੀ ਸਰ।
ਜਿਵੇਂ ਕਿ ਹੁਣ ਤੁਸੀਂ ਦੱਸਿਆ ਕਿਹੜੇ ਸਾਲ 'ਚ ਜਾਨਵਰ ਆਏ ਸੀ ਇੱਥੇ?
ਸਰ 2014 ਚ ਆਏ।
2014। ਅੱਛਾ ਜੀ, 2014 ਮੁਤਾਬਕ ਆਏ ਆ ਹਨਾ ਜੀ। ਤੇ ਜਿਵੇਂ ਕਿ ਇਹ ਝੋਟੀ ਤੁਸੀਂ ਚੋਣੇ ਇਹਨੂੰ?
ਹਾਂਜੀ ਸਰ।
ਤੇ ਅੰਦਾਜ਼ਾ ਕੋਈ ਦੁੱਧ ਦਾ ਕਿੰਨਾ ਕੁ ਹੋਊਗਾ?
ਸਰ ਇਹ ਇੱਕ ਡੰਗ ਚੋਨਿਆ ਇਹਦਾ 6 ਲੀਟਰ ਚੋਨਿਆ, ਦੋਵੇਂ ਡੰਗ ਆਪਣੇ।
12 ਹੋ ਗਿਆ।
ਹਾਂਜੀ, ਦੋ ਥਣ ਬੱਚੇ ਨੂੰ ਪਿਆ ਕੇ।
ਦੋ ਥਣ ਬੱਚੇ ਨੂੰ ਪਿਆ ਕੇ ਤੇ 6 ਕਿਲੋ, ਦੋ ਟਾਈਮ ਦਾ ਯਾਨੀ ਕਿ 12 ਕਿਲੋ ਹੋ ਗਿਆ।
ਹਾਂਜੀ ਹਾਂਜੀ। 12 ਕਿਲੋ ਹੋ ਗਿਆ ਜੀ।
ਦੋ ਥਣ ਬੱਚੇ ਨੂੰ ਛੱਡਣੇ ਹਨਾ ਜੀ?
ਦੋ, ਹਾਂਜੀ, ਦੋ ਥਣ ਚੰਗਾਉਣੇ ਉਹ ਪੱਕੇ ਚੰਗਾਉਣੇ ਜੀ ਦੋ ਥਣ ਬੱਚੇ।
ਅੱਛਾ ਜੀ, ਠੀਕ ਹੈ, ਪੱਖੇ ਜਗਾਉਣੇ, ਯਾਨੀ ਕਿ 12 ਕਿਲੋ ਦੁੱਧ ਹੋ ਗਿਆ ਹਨਾ ਜੀ।
ਹਾਂਜੀ ਸਰ।
ਤੇ ਉਸ ਤੋਂ ਬਾਅਦ ਆਪਾਂ ਉਧਰ ਚੱਲਦੇ ਹਾਂ ਜੀ, ਆਜੋ। ਤੇ ਚੈੱਕ ਕਰ ਸਕਦੇ ਹੋ ਤੁਸੀਂ ਜਿਹੜਾ ਆਪਾਂ ਬੁੱਲ ਲਿਆ, ਥੋੜ੍ਹੀ ਜਿਹੀ ਮਾਰਕਿੰਗ ਵਿਖਾਉਣੇ ਇਹਦੀ, ਆਹ ਚੈੱਕ ਕਰ ਲਓ ਕੁਆਲਿਟੀ। ਹੁਣ ਗੱਲ ਕਰਦੇ ਹਾਂ ਜੀ ਆਪਾਂ ਇਹਦੀ ਸਟਾਰਟਿੰਗ, ਇੱਧਰ ਆ ਜਾਓ ਵੀਰੇ। ਆਹ ਮੱਝ ਜਿਹੜੀ ਹੈ ਜੀ, ਇਹ ਬੁੱਚੀ ਮੱਝ ਆ ਗਈ ਜੀ।
ਹਾਂਜੀ।
ਬੁੱਚੀ ਮੱਝ ਜਿਹੜੀ ਇਸ ਟਾਈਮ ਹਾਜੀ ਸ਼ੋਕਤ ਡੋਗਰ ਸਾਹਿਬ ਦੇ ਫਾਰਮ ਤੋਂ ਹੀ ਇਹ ਵੀ ਆਈ ਹੈ ਨਾ ਜੀ। ਇਹ ਵੀ ਇੰਪੋਰਟ ਹੀ ਆ।
ਹਾਂਜੀ ਸਰ।
ਇਹ ਤੇ ਇਹਦਾ ਜਿਹੜਾ ਯਾਨੀ ਕਿ ਬੱਚਾ ਇਹਦਾ ਵੱਡਾ, ਇਹਦਾ ਜਿਹੜਾ ਮਤਲਬ ਕਿ ਆਪਾਂ ਸਾਹਨ ਲਿਆ ਜਿਹੜਾ ਕੱਟਾ ਮੁਲਤਾਨ, ਉਹਦਾ ਬਾਪ ਕਿਹੜਾ ਜੀ?
ਪਿੱਛੋਂ। ਹਾਂਜੀ ਸਰ। ਹਾਂਜੀ ਹਾਂਜੀ ਸਰ। ਹਾਂਜੀ। ਸ਼ਹਿਨਸ਼ਾਹ ਜੀ।
ਸ਼ਹਿਨਸ਼ਾਹ।
ਹਾਂਜੀ।
ਤੇ ਇਹ ਗਾਂ ਇਹਦਾ ਬੱਚਾ ਆ ਗਿਆ ਖਾਨ, ਇਹਦਾ ਇਹ ਮਤਲਬ ਕਿ ਨਾ ਨਾ ਖਾਨ ਦੀ ਯਾਨੀ ਕਿ ਆ ਗਈ ਮਾਂ।
ਮਾਂ ਨਹੀਂ ਨਹੀਂ, ਸ਼ਹਿਨਸ਼ਾਹ ਦੀ ਖਾਨ ਦੀ ਮਾਤਾ ਆ ਗਈ। ਹਾਂਜੀ
ਤੇ ਉਸ ਤੋਂ ਬਾਅਦ ਭਾਗ ਮੱਝ ਦੀ ਜਿਹੜੀ ਐਕਸਪਾਇਰ ਹੋ ਚੁੱਕੀ ਆ।
ਹਾਂਜੀ
ਜੇ ਆਪਾਂ ਇਸ ਝੋਟੀ ਦੀ ਗੱਲ ਕਰੀਏ ਤੇ ਇਹ ਜਿਹੜੀ ਇਹ ਸਾਹਨ ਦੀ ਮਾਂ ਹੈ ਜੀ, ਚੈੱਕ ਕਰ ਸਕਦੇ ਹੋ ਤੁਸੀਂ, ਬਾਅਦ ਵਿੱਚ ਸਾਹਨ ਵੀ ਦਿਖਾ ਦਿਆਂਗੇ।
ਹਾਂਜੀ।
ਇਹਦਾ ਜਿਹੜਾ ਮਾਂ ਕਿਹੜੀ ਹੈ ਜੀ ਇਹਦੀ?
ਭਾਗ ਹੈ ਜੀ ਪੱਕਾ।
ਭਾਗ ਮੱਧ, ਉਹਦੀ ਆਪਾਂ ਵੀਡੀਓ ਤੇ ਫੋਟੋ ਲਾ ਦਿਆਂਗੇ ਤੇ ਉਹਦੀ ਪ੍ਰੋਪਰ ਡਿਟੇਲ ਵੀ ਹੈਗੀ ਆਪਣੇ ਕੋਲ।
ਹਾਂ, ਬੇਟੀ ਹੈ ਜੀ।
ਇਹਦਾ ਬਾਪ ਕਿਹੜਾ ਜੀ?
ਇਹ ਪਿੱਛੋਂ ਹੀ ਆਈ ਹੈ ਜੀ ਆਪਾਂ ਨੂੰ, ਇਹ ਪਾਕਿਸਤਾਨ ਬਰੀਡ ਤੋਂ ਜੋ ਭਾਗ ਆਈ ਹੈ ਜੀ।
ਜਦੋਂ ਭਾਗ ਯਾਨੀ ਕਿ ਸੂਣ ਵਾਲੀ ਸੀ ਜਦੋਂ ਇਸ ਫਾਰਮ ਤੇ ਆ ਕੇ ਸੂਈ ਹੈ ਹਨਾ ਜੀ, ਯਾਨੀ ਕਿ ਇਹ ਪਾਰੋਂ ਪੇਟ ਚੋਂ ਆਈ ਹੈ ਹਨਾ ਜੀ।
ਹਾਂਜੀ, ਪਿੱਛੋਂ ਗੱਭਣ ਆਈ ਹੈ ਜੀ ਭਾਗ। ਹਾਂਜੀ
ਪ੍ਰੋਪਰ ਡਿਟੇਲ ਮੁਤਾਬਕ ਯਾਨੀ ਕਿ ਇਹ ਪੇਟ ਦੇ ਵਿੱਚ ਸੀ ਜਦੋਂ ਭਾਗ ਯਾਨੀ ਕਿ ਇੰਪੋਰਟ ਹੋ ਕੇ ਆਈ ਆ, ਉਦੋਂ ਪੇਟ ਦੇ ਵਿੱਚ ਸੀਗੀ। ਤੇ ਇਹਦੇ ਉੱਤੇ ਯਾਨੀ ਕਿ ਹੁਣ ਆਪਾਂ ਲਾਇਆ ਖਾਨ ਬਾਉਲ ਲਾਇਆ ਜਿਹੜਾ ਸ਼ਹਿਨਸ਼ਾਹ, ਸ਼ਹਿਨਸ਼ਾਹ ਲੱਗਾ ਤੇ ਫਿਰ ਯਾਨੀ ਕਿ ਸ਼ਹਿਨਸ਼ਾਹ ਬਲੱਡ ਮੁਲਤਾਨ ਪੈਦਾ ਹੋਇਆ ਹਨਾ ਜੀ।
ਹਾਂਜੀ। ਸ਼ਹਿਨਸ਼ਾਹ ਹਾਂਜੀ।
ਤੇ ਆਹ ਬਾਈ ਜੀ ਹੁਣੀ ਖੜੇ ਨਾਲ, ਇਹਨਾਂ ਨਾਲ ਵੀ ਦੋ ਚਾਰ ਗੱਲਾਂ ਕਰਾਉਣੇ, ਫੜਾ ਦਿਓ ਮਾਈਕ।
ਉਹ ਸਹੀ ਹੈ।
ਐਂ ਹੀ ਫੜ ਲਓ ਹੱਥ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਾਂ ਵੀ ਬਹੁਤ ਪੁਰਾਣੇ ਸਮੇਂ ਤੋਂ ਜਾਣੀ ਕਿ ਇੱਥੇ ਫਾਰਮ ਦੇ ਉੱਤੇ ਹਨਾ ਜੀ ਵਿਜ਼ਿਟ ਕਰਦੇ ਹਾਂ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਜਾਣੀ ਕਿ ਤੁਸੀਂ ਇਹਨਾਂ ਦੀਆਂ ਕੋਈ ਚਵਾਈਆਂ ਵਗੈਰਾ ਜਾਂ ਕੋਈ ਕੀਤੀਆਂ ਪਹਿਲਾਂ ਜੀ?
ਇਹ ਚਵਾਈਆਂ ਤਾਂ ਆਪਣੇ ਮੁੰਡੇ ਹੀ ਕਰਦੇ ਆ, ਵਿਨੋਦ ਹੈਗਾ।
ਜਾਣੀ ਕਿ ਤੁਹਾਡੀ ਨਿਗਾਹ ਹੇਠ, ਨਿਗਰਾਨੀ ਹੇਠ ਚੰਗੇ ਵਧੀਆ ਦੁੱਧ ਦੇ?
ਹਾਂ ਹਾਂ, ਨਿਗਰਾਨੀ ਹੇਠ ਹੋਣੀ ਹੈ ਜਾਂ ਮਨਪ੍ਰੀਤ ਮਣੀ ਆਉਂਦਾ ਇੱਥੇ ਸੁਬਾਹ ਸ਼ਾਮ, ਇਹਨਾਂ ਨੇ ਆ ਕੇ ਕਰਾਉਣੀ ਹੈ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਇੱਕ ਬੰਦਾ ਹੋਣਾ ਹੀ ਹੋਣਾ ਜੀ, ਹੋਣਾ ਬਾਈ ਕੁਲਵੰਤ ਵਰਗੇ ਹੁੰਦੇ ਆ।
ਹਾਂਜੀ, ਮਤਲਬ ਕਿ ਪ੍ਰੋਪਰ ਨਿਗਰਾਨੀ ਹੇਠ ਹੁੰਦੀ ਹੈ ਨਾ ਜੀ ਮਾਰੀ।
ਹਾਂਜੀ ਹਾਂਜੀ।
ਤੇ ਬਾਈ ਜੀ ਤੁਹਾਡਾ ਵੀ ਧੰਨਵਾਦ, ਉਦੋਂ ਤੁਸੀਂ ਸੌਦਾ ਕਰਾਇਆ ਸਾਡਾ ਤੇ ਅਸੀਂ ਕਿਰਪਾ ਕੀਤੀ ਪਰਮਾਤਮਾ ਨੇ, ਤੇ ਅਸੀਂ ਬਾਦਲ ਸਾਹਿਬ ਦਾ ਜਿਹੜਾ ਬਹੁਤ ਧੰਨਵਾਦ ਕਰਦੇ ਹਾਂ।
ਸ਼ੁਕਰੀਆ ਜੀ। ਤਾਂ ਕੀ ਕਰਨਾ ਹੈ। ਹਾਂ,
ਚਲੋ ਸਵਰਗਵਾਸ ਹੋ ਗਏ ਆ, ਚਲੋ ਉਹਨਾਂ ਨੇ ਬਹੁਤ ਚੰਗਾ ਵਧੀਆ ਕੰਮ ਕੀਤਾ ਜਿਹੜਾ ਜਾਨਵਰ ਲੈ ਕੇ ਆਏ, ਪਿਆਰ ਸੀ ਜਾਨਵਰਾਂ ਨਾਲ।
ਇਹ ਚੰਗੀ ਗੱਲ ਆ ਜੀ, ਅਸੀਂ ਤਾਂ ਕਹਿੰਦੇ ਬਰੀਡ ਹਰੇਕ ਬੰਦੇ ਕੋਲ ਚੰਗੀ ਆਵੇ ਤਾਂ ਫੇਰ ਹੀ ਹੈ।
ਤੇ ਚਲੋ ਅੱਜ ਬਾਦਲ ਸਾਹਿਬ ਨਹੀਂ ਰਹੇ ਤੇ ਪਰ ਉਹਨਾਂ ਦੀ ਜਿਹੜੀ ਨਸਲ ਵਧਾਈ ਗਾਂ, ਉਹ ਰਹਿੰਦੇ ਦਮ ਤੱਕ ਯਾਨੀ ਕਿ ਯਾਦ ਰੱਖਣਗੇ।
ਹਾਂਜੀ ਹਾਂਜੀ
ਜਿਸ ਤਰ੍ਹਾਂ ਕਿ ਪਹਿਲਾਂ ਇੱਕ ਬਾਦਲ ਬੁੱਲ ਵੀ ਗਿਆ ਸੀਮਨ ਬੈਂਕ ਦੇ ਵਿੱਚ, ਉਹ ਵੀ ਚਲੋ ਤੁਹਾਡੇ ਵੀਰਾਂ ਦੇ ਸਹਿਯੋਗ ਦਾ ਬਹੁਤ ਧੰਨਵਾਦ ਜੀ, ਤੁਹਾਡੇ ਭਰਾਵਾਂ ਦੇ ਸਹਿਯੋਗ ਨਾਲ ਜਿਹੜਾ ਸੀਮਨ ਜਾ ਰਿਹਾ ਸਾਰੇ ਵੀਰਾਂ ਕੋਲ, ਤੇ ਬਹੁਤ ਧੰਨਵਾਦ, ਕਿਉਂਕਿ ਆਮ ਫਾਰਮਰ ਦੀ ਵੀ ਯਾਨੀ ਕਿ ਰੇਂਜ ਦੇ ਵਿੱਚ ਆ ਜਾਂਦਾ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਆਪਾਂ ਆ ਜਿਹੜਾ ਬੁੱਲ ਆ ਇਹਨੂੰ ਖੋਲਿਓ ਵੀਰੇ ਮੁਲਤਾਨ ਨੂੰ।
ਖੋਲ ਬੜੋ ਨੂੰ ਤੋਰ,
ਬਾਜਵਾ ਸਾਹਿਬ ਆਇਆ ਜੀ ਤੇ ਆਪਣਾ
ਇੱਧਰ ਨੂੰ ਤੋਰ ਦੋ, ਉਧਰ ਨੂੰ ਤੋਰ ਲਈਏ,
ਨਹੀਂ ਇੱਧਰ ਹੀ ਕਰ ਲਓ, ਕੋਈ ਨਹੀਂ ਇੱਧਰ ਹੀ ਕਰ,
ਉਧਰ ਮੋੜ ਲੈ ਮਨੋਦ, ਉਧਰ ਮੋੜ ਕੇ ਲਿਆਈ, ਉਧਰ ਨੂੰ ਧੁੱਪ ਪੈਂਦੀ।
ਨਹੀਂ ਨਹੀਂ ਇੱਥੇ ਹੀ ਕਰ ਲਓ, ਸਾਹਮਣੇ ਖਿਲਾਰ ਲਓ ਬਸ। ਜਕੂਬ ਆ ਹੋਗਾ ਇੱਧਰ ਆਪਾਂ ਫਾੜੇ ਦਾ ਮੂੰਹ
ਉਧਰ ਐ ਨੂੰ ਕਰ ਲਾ ਮਨੋਦ, ਧੁੱਪ ਨਹੀਂ ਪੈਂਦੀ ਸਾਨੂੰ, ਵੀਡੀਓ ਸਹੀ ਹੈ।
ਆ ਜਕੂਬ ਆ ਫੜਾ ਦੇ, ਮਣੀ ਨੂੰ ਫੜਾ ਦੇ,
ਲੈ ਹੱਥ ਮਾਰ ਯਾਰ,
ਆਜੋ ਨਾਲ ਖੜ ਜਾਓ। ਆ ਦੂਜਾ ਇਧਰੋਂ ਫੜ, ਨੱਥ ਫੜ ਇਧਰੋਂ ਨਾਲ ਹੋ ਜਕੂਬ, ਕੋਈ ਨਹੀਂ ਕਰਦਾ, ਕਿਤੇ ਨਹੀਂ ਜਾਂਦਾ। ਇਧਰੋਂ ਮਾੜਾ ਅੱਗੋਂ ਫੜੋ ਟਾਈਟ ਜਿਹਾ ਕਰਕੇ ਨੂੰ।
ਨਾ ਜਾ ਜਾ
ਬਾਜਵਾ ਸਾਹਿਬ ਦੱਸੋ ਫਿਰ ਕਿਵੇਂ ਤੁਹਾਡੀ ਨਿਗਾਹ ਦੇ ਵਿੱਚ ਰਹੂਗਾ?
ਤੋਹਫਾ ਬਿਲਕੁਲ ਹੀਰੇ ਹੀ ਪੈਦਾ ਕਰੇਗਾ।
ਓਕੇ ਹੋ ਗਿਆ ਕੰਮ ਤੇ? ਅੱਛਾ ਜੀ, ਸਿਰਾ ਲਾਊਗਾ ਗਾਂ ਆਉਣ ਵਾਲੇ ਟਾਈਮ 'ਚ।
ਬਿਲਕੁਲ ਬਿਲਕੁਲ।
ਤੇ ਬਾਜਵਾ ਸਾਹਿਬ ਫਿਰ ਕਿੰਨੇ ਹੋ ਗਏ ਟੋਟਲ? 8 ਹੋ ਗਏ ਕਿ 7 ਹੋ ਗਏ? 8 ਹੈਂ ਬਾਜਵਾ ਸਾਹਿਬ 8 ਹੋ ਗਏ ਆ ਤੇ 2 ਨਿਸ਼ਾਨੇ ਰਹਿ ਗਏ ਆਪਣੇ ਹੋਰ।
ਛੱਡੀ ਦੀ ਗਿਣਤੀ ਤੋਂ ਜਿੰਨੇ ਇਕੱਠੇ ਕਰ ਦਿੱਤੇ। ਹਾਂ ਬਿਲਕੁਲ
ਤੇ ਹੋ ਸਕਦਾ ਇਹ ਪ੍ਰਮਾਤਮਾ ਨੇ ਕਿਰਪਾ ਕਰਤੀ ਨਾ ਤੇ ਆਹ ਮਹੀਨੇ ਡੇਢ ਮਹੀਨੇ ਦੇ ਵਿੱਚ ਵਿੱਚ ਉਹ ਵੀ ਟਾਰਗੇਟ ਆਪਾਂ ਪੂਰੇ ਕਰ ਦਿੰਦੇ ਆ। ਤੇ ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਸਾਰੇ ਬੁੱਲ ਆਪਣੇ ਕੋਲ ਚੰਗੇ ਹੀ ਖਰੀਦੇ ਆ ਹੁਣ ਤੱਕ ਦੇ, ਤੇ ਰਿਕਾਰਡ ਵਾਈਜ਼ ਆ ਗਏ ਬਾਜਵਾ ਸਾਹਿਬ, ਜਿੰਨੇ ਆਏ ਫਿਰ ਰਿਕਾਰਡ ਵਾਲੇ ਹੀ ਆਏ।
ਬਿਲਕੁਲ। ਇਹਦੀ ਤੇ ਭੈਣ ਨੇ ਵੀ ਨਾਲ ਸ਼ੋਅ ਕਰਨ ਡਈ, ਇਹਦੇ ਦੱਸਣ ਦੀ ਲੋੜ ਹੀ ਨਹੀਂ।
ਹਾਂਜੀ
ਜਿਹੜੀ ਚੀਜ਼ ਗਿੱਲ ਸਾਹਿਬ ਆਪਾਂ ਤੁਸੀਂ ਵਿਖਾਤੀ ਆਪਣੇ ਚੈਨਲ ਤੇ, ਚਲੋ ਇਸ ਫਾਰਮ ਤੇ ਹੋਰ ਵੀ ਬੜੇ ਭਰਾਵਾਂ ਨੇ ਵੀਡੀਓ ਬਣਾਈ ਆਏ, ਯੂਟਿਊਬਰ ਵੀ ਇੱਕ ਦੋ, ਪਰ ਜੋ ਚੀਜ਼ ਉਹ ਇਹਦੀ ਭੈਣ ਮਤਲਬ ਵਿਖਾਈ ਏ, ਮੈਨੂੰ ਨਹੀਂ ਲੱਗਦਾ ਨਹੀਂ ਕਿਸੇ ਨੇ ਵਿਖਾਈ ਏ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਬਹੁਤ ਚੰਗੀ, ਕਿਉਂਕਿ ਅੱਜ ਕੱਲ ਵੇਖੋ ਇੱਕ ਗੱਲਾਂ ਸੁਣੀਆਂ 'ਚ ਤੇ ਇੱਕ ਵੇਖਣ 'ਚ ਬੜਾ ਫਰਕ ਹੁੰਦਾ।
ਤੇ ਬਾਜਵਾ ਹਾਂਜੀ ਹਾਂਜੀ
ਹੁਣ ਆਪਾਂ ਲਾਈਵ ਵੇਖ ਲਈਏ ਤੇ ਉਹਦੇ ਤੇ ਵੇਖੋ ਕੋਈ ਸ਼ੱਕ ਹੀ ਨਹੀਂ।
ਹਾਂਜੀ ਹਾਂਜੀ।
ਤੇ
ਤੇ ਨਾਲੇ
ਉਹਦਾ ਇੰਨਾ ਫਰਕ ਹੈ ਬਾਈ, ਤੁਹਾਨੂੰ ਹੋਰ ਦੱਸਦਾ ਮੈਂ।
ਨਾਲੇ
ਇੱਕ ਹਰਿਆਣੇ ਤੋਂ ਆਈ ਹੈ ਮੋਹਰਾ ਮੱਝ, ਉਹਦੇ ਨਾਲ ਪਲੱਸ ਦੁੱਧ ਇਹਦਾ ਹੈ, ਨਾਲੇ 18 ਅਗਸਤ ਦੀ ਸੂਈ ਹੈ, ਉਹ ਹਰ 5 ਫਰਵਰੀ ਦੀ ਸੂਈ ਹੈ।
ਹਾਂਜੀ ਹਾਂਜੀ ਬਿਲਕੁਲ।
ਠੀਕ ਹੈ ਜੀ,
ਉਹ ਕੰਪੀਟੀਸ਼ਨ ਹਾਲੇ ਵੀ ਦੇ ਰਹੀ ਹੈ।
ਠੀਕ ਹੈ।
ਹਾਂ ਹਾਂ ਕਰ ਗਈ ਜੀ ਮੋਹਰਾਂ ਨੂੰ ਕ੍ਰਾਸ।
ਨਹੀਂ, ਬਰੀਡ 'ਚ ਹੀ ਬੜੀ ਖਾਲਿਸ ਹੈ ਝੋਟੀ ਉਹ
ਬਹੁਤ ਸੋਹਣੀ ਮੱਝ ਆ ਮੋਹਰਾ ਦੀ, ਉਹ ਤੁਸੀਂ ਦੇਖ ਲਓ, ਐਡੀ ਦੇ ਆ ਉਹਦੀ, ਉਹਦੇ ਨਾਲੋਂ ਛੋਟੀ ਹੈ ਇਹ।
ਤੇ
ਆਪਣੀ ਬਰੀਡ 'ਚ ਬੜੀ ਪਿਓਰ ਹੈ।
ਉਹ ਤੀਜੇ ਸੂਏ ਆ, ਪਹਿਲੇ ਸੂਏ ਆਪਣੇ।
ਬਾਜਵਾ ਸਾਹਿਬ ਫਿਰ
ਇੱਕ ਜਿਹੜੇ ਅਸੀਂ, ਮੈਂ ਹੋਰ ਦੱਸਦਾ ਤੁਹਾਨੂੰ, ਜਿਹੜਾ ਨੂੰ ਸਿੰਗ ਲੱਗਿਆ ਨਾ, ਸਿੰਗ ਤੇ ਆ ਬੰਤਰ ਹੈ ਜਿਹੜੀ ਇਹਦੀ,
ਹਾਂਜੀ ਹਾਂਜੀ
ਆਹ ਅੱਖ ਦੇਖੋ ਜੀ ਇਹਦੀ।
ਜਿਹੜੇ ਸਾਡੇ ਬਜ਼ੁਰਗਾਂ ਦੇ ਟਾਈਮ ਪੁਰਾਣੀ ਨੀਲੀ ਰਾਵੀ ਸਾਡੇ ਕੋਲ ਪਾਕਿਸਤਾਨੀ ਜਿਹੜੀ ਮੰਨ ਲਓ ਵੀ ਪਸ਼ੂ ਜਦੋਂ 47 ਵੇਲੇ ਉਧਰੋਂ ਆਏ ਨੇ, ਜਿਹੜਾ ਉਹਨਾਂ ਦਾ ਰਵਾ ਅੱਗੇ ਦੀ ਅੱਗੇ ਆਇਆ ਸੀ ਸਾਡੇ ਕੋਲ।
ਹਾਂਜੀ ਹਾਂਜੀ
ਤੇ ਇੱਕ ਸਾਡੇ ਰਿਸ਼ਤੇਦਾਰ ਰਸੀਦਾਂ, ਉਹਨਾਂ ਕੋਲ ਵੀ ਲਗਭਗ ਆ ਸਿੰਘ ਤੇ ਆ ਬੰਤਰ ਦੇ ਸਾਣ ਸਨ।
ਹਾਂਜੀ, ਸਿੰਘ ਸੀ, ਯਾਨੀ ਕਿ ਬਾਜਵਾ ਸਾਹਿਬ ਇਹਦੇ ਵਿੱਚ ਇੱਧਰ ਦਾ ਰਲਾ ਨਹੀਂ ਰਹਿ ਗਿਆ ਹੁਣ, ਪ੍ਰੋਪਰ ਪਾਰ ਦਾ ਹੋ ਗਿਆ।
ਨਹੀਂ ਹੈ ਜੀ। ਹਾਂ ਹਾਂ, ਬਹੁਤ ਚੰਗਾ।
ਤੇ ਤੁਹਾਨੂੰ ਪਤਾ ਇਹ ਦੂਜੇ ਆਪਾਂ ਤਾਂ ਡਾਇਰੈਕਟ ਕ੍ਰਾਸ ਕਰਾਉਣ ਦੇ ਸ਼ੌਕੀਨ ਆ ਮੱਝਾਂ।
ਇਹ ਸਾਰਿਆਂ ਨੂੰ ਆਪਾਂ ਨੂੰ ਵੱਡੇ ਬਾਦਲ ਸਾਹਿਬ ਦੇ ਗੁਣ ਗਾਣੇ ਚਾਹੀਦੇ ਨੇ ਵੀ ਜਿਨ੍ਹਾਂ ਨੇ ਆਪਾਂ ਨੂੰ ਸਾਰੇ ਭੈਣ ਭਰਾ ਉਹਨਾਂ ਦੀ ਦੇਣ ਹੈ।
ਹਾਂਜੀ ਹਾਂਜੀ, ਯਾਨੀ ਕਿ ਉਹਨਾਂ ਨੇ ਬੂਟਾ ਲਾਇਆ, ਫਲ ਸਾਰੇ ਖਾਂਦੇ ਪਏ।
ਉਹੋ ਜਿਹੇ ਸ਼ਖਸ ਬੜੇ ਘੱਟ ਦੁਨੀਆ ਤੇ ਪੈਦਾ ਹੁੰਦੇ ਨੇ।
ਹਾਂਜੀ
ਜੋ ਕੁਛ ਅੱਜ ਵੀ ਜੋ ਕੁਛ ਪੰਜਾਬੀਆਂ ਨੂੰ ਉਹਨਾਂ ਨੇ ਦਿੱਤਾ ਹੈ, ਸ਼ਾਇਦ ਹੀ ਇਹ ਕੋਈ ਅੱਗੋਂ
ਹਾਂਜੀ, ਬੜਾ ਕੰਮ ਕੀਤੇ ਆ। ਚਲੋ ਜੇ ਆਪਾਂ ਗੱਲਾਂ ਕਰੀਏ ਤੇ ਟਰੈਕਟਰ ਦਾ ਟੈਕਸ।
ਜੋ ਮੇਲੇ ਅਸੀਂ ਤੇ ਆਪਣੇ ਅਸੀਂ ਹਰਿਆਣੇ ਚੋਂ ਆ, ਗੁਆਂਢੀ ਸੂਬੇ ਚੋਂ ਆ, ਤੇ ਜੋ ਮੇਲੇ ਅਸੀਂ ਉਹਨਾਂ ਦੇ ਟਾਈਮ 'ਚ ਵੇਖੇ ਨੇ, ਸੁਖਬੀਰ ਬਾਦਲ ਸਾਹਿਬ ਹੋਰਾਂ ਜੋ ਮੇਲੇ ਕਰਾਏ ਨੇ, ਉਹ ਲੱਗਦਾ ਨਹੀਂ ਵੀ ਆਉਣ ਵਾਲੇ ਟਾਈਮ 'ਚ ਕੋਈ ਕਰਾਏ ਸਰਕਾਰ।
ਹਾਂਜੀ ਹਾਂਜੀ ਹਾਂਜੀ, ਕਬੱਡੀ ਨੂੰ ਵੇਖੋ, ਕਬੱਡੀ ਨੂੰ ਵੇਲੋ ਕਿੱਥੇ ਲੈ ਗਏ। ਤੇ ਦੂਜੀ ਗੱਲ ਟਰੈਕਟਰ ਸੀ ਜਿਹੜਾ, ਉਹਨੂੰ ਵੀ ਉਹਨਾਂ ਨੇ ਗੱਡਾ ਕਹਿ ਕੇ ਟੈਕਸ ਮਾਫ ਕਰਾਇਆ।
ਬਿਲਕੁਲ।
ਕੰਮ ਬਹੁਤ ਕੀਤੇ ਬਾਜਵਾ ਸਾਹਿਬ ਨੇ।
ਤੇ ਇਹ ਜ਼ਿਮੀਂਦਾਰਾਂ ਲਈ ਵੀ ਕੀਤਾ, ਹੁਣ ਵੀ ਜ਼ਿਮੀਂਦਾਰਾਂ ਲਈ ਵੀ ਕਰਨ ਦੇ ਨੇ, ਜਿਹੜੇ ਬਾਹਰ ਇੱਕੋ ਬਾਦਲ ਝੋਟਾ ਬਾਹਰ ਦਿੱਤਾ ਤੇ ਝੋਟੇ ਬਾਹਰ ਆਏ ਨੇ ਜਿਵੇਂ, ਤੇ ਉਹਦੇ ਨਾਲ ਭੈਣ ਭਰਾਵਾਂ ਨੂੰ ਸੌਖ ਹੀ ਬਣਿਆ।
ਤੇ ਮੋਟਰਾਂ ਦੇ ਬਿਜਲੀ ਦੇ ਬਿੱਲ, ਮੋਟਰਾਂ ਦੇ ਬਿੱਲ ਜਿਹੜੇ ਮਾਫ ਰਹੇ। ਹਾਂਜੀ ਹਾਂਜੀ ਹਾਂਜੀ, ਤੇ ਵੇਖੋ ਜਿਹੜੀਆਂ ਮੋਟਰਾਂ ਚੱਲਦੀਆਂ ਆਪਣੀਆਂ, ਉਹਨਾਂ ਦੇ ਬਿੱਲ ਮਾਫ ਹੋਏ।
ਬਿਲਕੁਲ, ਉਹ ਵੀ ਉਹਨਾਂ ਦੀ ਦੇਣ ਹੈ।
ਨਹੀਂ ਤੇ ਤੁਸੀਂ ਆ ਲਾ ਲਓ ਹਿਸਾਬ ਵੀ ਜ਼ਿਮੀਂਦਾਰ ਤਾਂ ਬਿੱਲ ਤਾਰ ਹੀ ਨਹੀਂ ਸਕਦਾ ਜੀ, ਜਿਹੜਾ ਸਮਾਂ ਸੀ, ਮਹਿੰਗਾਈ ਦਾ ਦੌਰ ਆ।
ਹਾਂਜੀ ਹਾਂਜੀ ਹਾਂਜੀ।
ਤੇ ਚੈੱਕ ਕਰੋ ਜੀ ਮਾਲੀ, ਥੋੜ੍ਹਾ ਚੈੱਕ ਕਰਾਉਣੇ ਇਹਨੂੰ, ਪ੍ਰੋਪਰ ਮਾਰਕਿੰਗ ਦੇਖ ਸਕਦੇ ਹੋ ਤੁਸੀਂ, ਬਿਲਕੁਲ ਜੈਨੂਅਨ ਮਾਰਕਿੰਗ। ਜਿਕੋ ਫੜੋ ਇਹਨੂੰ ਯਾਰ ਨੱਥ, ਇੱਕ ਜਿੱਬ ਖੋਲੀ ਇਹਦੀ, ਮੂੰਹ ਖੋਲ। ਜਿੱਬ ਜਿਹੜੀ ਵੇਖ ਲਓ ਬਿਲਕੁਲ ਗੁਲਾਬੀ, ਚੈੱਕ ਕਰ ਸਕਦੇ ਆ। ਅੱਖ ਦੀ ਬਣਤਰ ਦੇਖ ਸਕਦੇ ਆ ਤੁਸੀਂ, ਤੇ ਧੁੰਨੀ ਗੋਲੀ ਦਾ ਬਿਲਕੁਲ ਸਾਫ਼ ਤੋਰੇਗਾ, ਧੁੰਨੀ ਗੋਲੀ ਦਾ ਬਿਲਕੁਲ ਸਾਫ਼ ਮਾਰਕਿੰਗ ਦੇਖ ਸਕਦੇ ਆ, ਬਿਲਕੁਲ ਜੈਨੂਅਨ। ਤੇ ਪੱਟ ਪੁੱਟ ਜਿਹੜੇ ਬਿਲਕੁਲ ਬਹੁਤ ਜ਼ਿਆਦਾ ਜ਼ਬਰਦਸਤ ਤੇ ਸਟਰੋਂਗ।
ਇੱਕ ਉਹ ਵੀਰ ਜੀ ਦੱਸਣ ਦੇ ਹਨ, ਪੂਛ ਇਹਦੀ ਬਹੁਤ ਲੰਮੀ ਸੀ ਤੇ ਪੂਛ ਥੱਲਿਓਂ ਖਰਾਬ ਹੋ ਗਈ ਏ, ਖਰਾਬ ਹੋ ਕੇ ਕੱਟੀ ਗਈ ਏ।
ਹਾਂਜੀ, ਯਾਨੀ ਕਿ ਕੱਟ ਲੱਗ ਗਿਆ ਹਨਾ।
ਕਦੀ ਕੋਈ ਭੈਣ ਭਰਾ ਇਹ ਸੋਚੇ ਪੂਛ ਇਹਦੀ ਛੋਟੀ ਏ, ਪਰ ਇਹਦੀ ਪੂਛ ਛੋਟੀ ਨਹੀਂ, ਪੂਛ ਖਰਾਬ ਹੋ ਕੇ ਛੋਟੀ ਹੋਈ ਥੱਲਿਓਂ।
ਹਾਂਜੀ ਹਾਂ, ਠੀਕ ਹੈ ਜੀ। ਤੇ ਜਿਹੜੇ ਇਹਦੇ ਅੰਦਰਲੀ ਸਾਈਡ ਜਿਹੜੇ ਤੁਹਾਨੂੰ ਥਣ ਦੇ ਚੈੱਕ ਕਰਾਉਣੇ ਆ, ਦੇਖ ਸਕਦੇ ਆ, ਔਰ ਬਹੁਤ ਜ਼ਿਆਦਾ ਵਿੱਥੀ ਤੇ ਸਪੇਸ ਤੇ ਆ। ਤੇ ਜਿਹੜੀ ਟੈਸਟੀਕਲ ਬਣਤਰ ਆ ਬਿਲਕੁਲ ਸਾਫ਼ ਆ, ਤੇ ਪਿੱਠ ਪੁੜੇ ਦਾ ਵੀ ਸਾਫ਼ ਆ। ਜਿਹੜਾ ਪਿਛਲਾ ਸਾਈਜ਼ ਤੁਸੀਂ ਦੇਖ ਸਕਦੇ ਪੂਛ ਵਾਲਾ, ਉਹ ਵੀ ਬਿਲਕੁਲ ਪ੍ਰੋਪਰ ਫਿੱਟ ਆ, ਤੇ ਬਣਤਰ ਬਹੁਤ ਚੰਗੀ ਆ। ਤੇ ਦਿਓ ਵਧਾਈਆਂ ਬਾਈ ਜਗੂਬ ਨੂੰ। ਹੋਰ ਫਿਰ ਜਗੂਬ ਓਕੇ ਹੋ ਗਿਆ ਕੰਮ ਕਿ ਨਿਸ਼ਾਨੇ ਦੋ ਰਹਿ ਗਏ ਹੁਣ ਹੈ?
ਨਿਸ਼ਾਨੇ ਦੇਖ ਲਓ ਤੁਸੀਂ ਕਰਨੇ ਪੂਰੇ।
ਨਿਸ਼ਾਨੇ ਦੋ ਰਹਿ ਗਏ ਆਪਣੇ, ਹਨਾ। ਤੇ ਦੂਜਾ ਇੱਕ ਤਾਂ ਆ ਗਿਆ ਆਪਣੇ ਕੋਲ ਸਿੰਧਬਾਜ, ਉਸ ਤੋਂ ਬਾਅਦ ਮਲੰਗ, ਰੁਸਤਮ ਤੇ ਮੁਲਤਾਨ ਤੇ ਮੁਲਤਾਨ, ਹਨਾ ਜੀ।
ਮਲੰਗ, ਮੁਲਤਾਨ,
ਤੇ ਦੋ ਬਾਜਵਾ ਸਾਹਿਬ ਵਾਲੇ ਆ ਗਏ, ਦੋ ਰਹਿ ਗਏ।
ਹਾਂਜੀ ਹਾਂਜੀ,
ਹੁਣ ਦੋ ਟਾਰਗੇਟ ਪੂਰੇ ਕਰਾਂਗੇ। ਜਿਨ੍ਹਾਂ ਦਾ ਕੋਈ ਲੈਣ ਦੇਣ ਨਹੀਂ, ਜਿਹੜਾ ਸਾਡਾ ਟਾਰਗੇਟ ਸੀਗਾ ਉਹ ਸਾਡਾ ਟਾਰਗੇਟ ਇਹ ਸੀਗਾ ਵੀ ਇੱਕ ਦੂਜੇ ਦਾ ਖਾਨਦਾਨ ਕਿਸੇ ਸਾਹਨ ਨਾਲ ਨਾ ਟੱਚ ਕਰੇ, ਹਨਾ ਜੀ।
ਬਿਲਕੁਲ ਬਿਲਕੁਲ।
ਕਿਉਂਕਿ ਸਾਡੀ ਸੋਚ ਇਹ ਸੀ ਨਾ ਤਾਂ ਇਨ ਬਰੀਡ ਹੋਵੇ ਤੇ ਨਾ ਲਾਈਨ ਬਰੀਡ ਕੀਤੀ ਆ।
ਆ ਵੱਖਰਾ ਵੱਖਰਾ ਬਲੱਡ ਹੋਵੇ, ਵੱਖਰਾ ਬਲੱਡ ਹੋਵੇ। ਹਾਂ।
ਅਸੀਂ ਜਿਹੜੇ ਬੁੱਲ ਖਰੀਦੇ ਆ ਉਹ ਇਸੇ ਟੌਪਿਕ ਦੇ ਤੌਰ ਤੇ ਖਰੀਦੇ ਆ। ਤੇ ਸਾਰੇ ਭਰਾਵਾਂ ਨੂੰ ਬਹੁਤ ਬਹੁਤ ਵਧਾਈ ਤੇ ਮੁਬਾਰਕਾਂ ਜੀ। ਹੁਣ ਇਹਦੇ ਬਾਪ ਦੀ ਡਿਟੇਲ ਤੇ ਵੀਡੀਓ ਬਣਾਉਣੇ ਆ, ਨਾਲ ਹੀ ਇਸੇ ਪੇਜ ਦੇ ਵਿੱਚ ਸਾਰੇ ਭਰਾ ਆਏ ਆ ਸਾਡੇ ਛੋਟੇ ਜਿਹੇ ਸੱਦੇ ਤੇ, ਤੇ ਉਹ ਨਮੈਕ ਦੀ ਉਹਨਾਂ ਦਾ ਵੀ ਬੜਾ ਧੰਨਵਾਦ। ਤੇ ਬਾਜਵਾ ਸਾਹਿਬ, ਪਹਿਲਾਂ ਤਾਂ ਤੁਸੀਂ ਸਾਡੇ ਇੱਕ ਛੋਟੇ ਜਿਹੇ ਸੱਦੇ ਤੇ ਆਏ ਹੋ, ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ, ਤੁਹਾਡਾ ਬੜਾ ਧੰਨਵਾਦ ਜੀ।
ਹਾਂਜੀ ਹਾਂਜੀ।
ਕਿਉਂਕਿ ਤੁਹਾਨੂੰ ਪਤਾ ਵੀ ਤੇ ਭਰਾ ਨੂੰ ਸੱਦਿਆ ਮਾਨਤਾਨਾ ਤੇ ਆਇਆ ਤੇ ਬੜਾ ਧੰਨਵਾਦ।
ਨਹੀਂ, ਤੁਸੀਂ ਆਪਣੇ ਭਰਾ ਹੋ ਛੋਟੇ ਲੋਕ, ਕਮਾਲ ਹੈ। ਹਾਂਜੀ ਹਾਂਜੀ
ਹੁਣ ਇਹ ਤੋਂ ਬਾਅਦ ਵੱਡਾ ਮਾਲੀ ਵਿਖਾ ਦਿੰਦੇ ਹਾਂ। ਇੱਕ ਡਾਕਟਰ ਸਾਹਿਬ ਆਏ ਇੱਥੇ, ਡਾਕਟਰ ਸਾਹਿਬ ਨਾਲ ਮਿਲਾਉਣੇ ਆ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਡਾਕਟਰ ਸਾਹਿਬ, ਫਿਰ ਆਪਾਂ ਇਸ ਫਾਰਮ ਦੇ ਉੱਤੇ ਵਰਕ ਕਰਦੇ ਹਾਂ ਨਾ ਜੀ, ਤੇ ਫੀਲਡ ਦੇ ਵਿੱਚ ਕਿਹੜਾ ਸੀਮਨ ਯੂਜ਼ ਕਰ ਰਹੇ ਹੋ ਤੁਸੀਂ?
ਹਾਂਜੀ ਹਾਂਜੀ। ਜ਼ਿਆਦਾਤਰ ਤਾਂ ਇਹਨਾਂ ਦਾ ਹੀ ਜਾ ਰਿਹਾ ਜੀ ਆਪਣੇ ਕੋਲ।
ਅੱਛਾ, ਇਹ ਇਸ ਫਾਰਮ 'ਤੇ ਹੀ ਜਾ ਰਿਹਾ ਹੈ ਨਾ ਇਹ ਸੀਮਨ, ਤੇ ਬਹੁਤ ਵਧੀਆ ਗੱਲ ਆ ਜਿਹੜਾ ਸੀਮਨ ਤੁਸੀਂ ਇੱਥੋਂ ਯੂਜ਼ ਕਰਦੇ ਪਏ ਹੋ।
ਹਾਂਜੀ ਹਾਂਜੀ।
ਤੇ ਕਿਹੜੇ ਏਰੀਏ ਦੇ ਵਿੱਚ ਆਪਾਂ ਫੀਲਡ ਇੱਥੇ ਕਿਹੜਾ ਲਾਗੇ ਲਾਗੇ ਪੈਂਦਾ ਏਰੀਆ ਆਪਾਂ ਨੂੰ ਜਿਹਦੇ 'ਚ ਕੰਮ ਵਰਕ ਕਰਦੇ ਆ?
ਜ਼ਿਆਦਾਤਰ ਤਾਂ ਇੱਥੇ ਆਪਣੇ ਨੇੜੇ ਤੇੜੇ ਏਰੀਏ 'ਚ ਹੀ ਰਹੀਦਾ ਜੀ।
ਯਾਨੀ ਕਿ 10 ਤੋਂ 15 ਕਿਲੋਮੀਟਰ ਦੇ ਏਰੀਏ 'ਚ, ਹੈ ਨਾ ਜੀ?
ਹਾਂਜੀ ਹਾਂਜੀ। ਵੈਸੇ ਤਾਂ ਕਾਫੀ ਦੂਰ ਤੱਕ ਹੀ ਆ ਮਾਰਦਾ, ਪਰ ਕੰਮ ਜ਼ਿਆਦਾ ਹੋਣ ਕਰਕੇ ਆਪਾਂ ਫਿਰ ਨੇੜੇ ਤੇੜੇ ਰਹੀ।
ਹਾਂਜੀ, ਠੀਕ ਹੈ ਜੀ। ਤੇ ਡਾਕਟਰ ਸਾਹਿਬ ਦਾ ਨੰਬਰ ਬੋਲਿਓ ਜੀ। ਮਿਹਰਬਾਨੀ, ਧੰਨਵਾਦ doctor Sahib.
Thank you, thank.
Okay ਜੀ। ਹਾਂਜੀ ਬਾਜਵਾ ਸਾਹਿਬ, ਇਹ ਫਿਰ ਬਾਪ ਆ ਗਿਆ ਹੈ ਨਾ ਜੀ, ਇਹ ਵੀ ਪਾਰ ਦੇ ਬਲੱਡ 'ਚੋਂ ਆ ਗਿਆ।
ਹਾਂਜੀ ਹਾਂਜੀ, ਬਿਲਕੁਲ।
ਤੇ ਇਹਦੀ ਮਾਰਕਿੰਗ ਜਿਹੜੀ ਵਿਖਾਉਣੇ ਤੁਹਾਨੂੰ, ਚੈੱਕ ਕਰ ਸਕਦੇ ਆ, ਬਿਲਕੁਲ ਜੈਨੂਅਨ ਮਾਰਕਿੰਗ, ਧੁੰਨੀ ਗੋਲੀ ਦਾ ਸਾਫ਼। ਤੇ ਬਾਦਲ ਬੁੱਲ ਜਿਹੜਾ ਉਹ ਵੀ ਇਸੇ ਸਾਹਨ ਦਾ ਬੱਚਾ ਹੈ ਜੀ, ਇੱਥੇ ਖੜਨ ਵਾਲਾ ਹੈ ਮੇਰੇ। ਤੇ ਆ ਦੂਜਾ ਚੈੱਕ ਕਰੋ ਇਹਦੀ ਮਾਰਕਿੰਗ, ਬਿਲਕੁਲ ਜੈਨੂਅਨ ਮਾਰਕਿੰਗ, ਧੁੰਨੀ ਗੋਲੀ ਦਾ ਇਹ ਵੀ ਬਿਲਕੁਲ ਸਾਫ਼।
ਮਾਰਕਿੰਗ ਇਹਦੀ ਜਿਹੜਾ ਡੋਗਰ ਸਾਹਿਬ ਕੋ ਬਾਦਲ ਝੋਟਾ ਨਹੀਂ, ਉਹ ਮਾਰਕਿੰਗ ਹੈ।
ਹਾਂਜੀ, ਉਸ ਮਾਰਕਿੰਗ 'ਚੋਂ ਆ ਗਿਆ ਹੈ ਨਾ ਜੀ।
ਹਾਂ, ਉਹ ਮਾਰਕਿੰਗ ਹੈ, ਕਿਉਂਕਿ ਇਹਦੀ ਜਿਹੜੀ ਮਾਂ ਹੈ ਉੱਚੀ, ਉਹ ਵੀ ਉਹਨਾਂ ਦੇ ਫਾਰਮ ਦੀ ਮੱਝ ਹੈ, ਤੇ ਹੋ ਸਕਦਾ ਪਿੱਛੋਂ ਕਿਤੋਂ ਨਾ ਕਿਤੇ ਆਪਸ 'ਚ ਬਲੱਡ ਇਹਨਾਂ ਦਾ ਮੈਚ ਕਰਦਾ ਹੋਏ।
ਤੇ ਹਾਂਜੀ ਹਾਂਜੀ ਹਾਂਜੀ, ਅਟੈਚ ਯਾਨੀ ਕਿ ਅਟੈਚਮੈਂਟ ਹੋਣ ਕਰਕੇ ਮਾੜੇ ਚੰਗਾ ਰਿਜ਼ਲਟ ਆ ਰਿਹਾ ਹੈ ਨਾ ਜੀ।
ਹਾਂ ਬਿਲਕੁਲ।
ਤੇ ਬਾਈ ਇਹ ਆ ਫੜਾਇਓ ਮੈਕ ਮੁੰਡੇ ਨੂੰ।
ਤੇ ਬਾਈ ਜੀ ਇਹਦਾ ਫਿਰ ਵੀ ਇੰਪੋਰਟ ਸੀਗਾ?
ਹਾਂਜੀ, ਬਹੁਤ ਜੀ।
ਇੰਪੋਰਟ ਸੀ ਹਨਾ?
ਹਾਂਜੀ।
ਤੇ ਬਿਲਕੁਲ ਪ੍ਰੋਪਰ ਮਾਰਕਿੰਗ ਦੁਆਰਾ ਚੈੱਕ ਕਰ ਲਈ ਤੁਸੀਂ, ਧੁੰਨੀ ਗੋਈ ਦਾ ਸਾਫ, ਸਿੰਗ ਦਾ ਵੀ ਸਾਫ ਆ। ਬਾਕੀ ਮਾਰਕਿੰਗ ਤੁਸੀਂ ਦੇਖੋ ਇਹਦੇ 'ਚ ਬਿਲਕੁਲ ਜੈਨੂਅਨ ਆ। ਬਾਕੀ ਜਿਹੜੀ ਇਹਦੀ ਡਿਟੇਲ ਆ, ਲਿਸਟ ਆ ਜਿਹੜੀ, ਉਹ ਮਣੀ ਵੀਰ ਤੋਂ ਆਪਾਂ ਲੈ ਲਾਂਗੇ ਤੇ ਲਿਸਟ ਦੇ ਵਿੱਚ ਸਾਰਾ ਪ੍ਰੋਪਰ ਡਾਟਾ ਆ ਜਾਊਗਾ, ਮਾਂ-ਬਾਪ ਦਾ ਸਾਰਾ ਜੋ ਖਾਨਦਾਨ ਦਾ ਡਾਟਾ ਆ ਜਾਣਾ ਇਹਦੇ ਵਿੱਚ। ਤੇ ਧੰਨਵਾਦ ਜਿਹੜਾ ਸਾਰਿਆਂ ਨੇ ਜਿਹੜਾ ਪਿਆਰ ਦਿੱਤਾ ਵੀਡੀਓ ਦੀ, ਬਹੁਤ ਮਿਹਰਬਾਨੀ। ਤੇ ਧੰਨਵਾਦ ਕਰਦੇ ਆਂ ਜੀ ਸਾਰੇ ਭਰਾਵਾਂ ਦਾ ਤੇ ਬਾਈ ਜੀ ਉਹਨਾਂ ਦਾ, ਜਿਨ੍ਹਾਂ ਨੇ ਸਾਨੂੰ ਇੱਕ ਬਹੁਤ ਵਧੀਆ ਨਗੀਨਾ ਦਿੱਤਾ। ਤੇ ਮੁਲਤਾਨ ਦਾ ਜਿਹੜਾ ਬਾਪ ਆ ਤੁਸੀਂ ਦੇਖ ਸਕਦੇ ਹੋ। ਧੰਨਵਾਦ ਜੀ। ਆਹ ਫਾਰਮ ਆ ਜੀ ਬਾਦਲ ਸਾਹਿਬ ਦਾ, ਤੇ ਇੱਕ ਵੀਡੀਓ ਇੱਕ ਐਕਸਟਰਾ ਬਣਾ ਦਿੰਦੇ ਆ ਨਾਲ ਜੀ। ਧੰਨਵਾਦ।